ਹਰ ਪ੍ਰਤਾਪ ਸਿੰਘ ਬਾਜਵਾ ਨੂੰ ਚੈਲੰਜ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਕਮਾਂ ਦਾ ਵੇਰਵਾ ਲੈ ਕੇ ਆਜੋ ਤੇ ਜੋ ਸੇਖਵਾ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਆ ਮੈਂ ਉਹਦਾ ਵੇਰਵਾ ਲੈ ਕੇ ਆ ਜਨਾ ਜਗ੍ਹਾ ਤੁਹਾਡੀ ਹੋਊਗਾ ਸਮਾਂ ਤੁਹਾਡਾ ਹੋਊਗਾ ਸਥਾਨ ਤੁਹਾਡਾ ਹੋਊਗਾ ਮੈਂ ਓਪਨ ਡਿਬੇਟ ਕਰਨ ਲਈ ਤਿਆਰ ਹਾਂ ਕਿ ਜੇ ਚੌਥੇ ਹਿੱਸੇ 'ਚ ਵੀ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਉਹਦੇ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਹੋਣ ਤੇ ਮੈਂ ਰਾਜਨੀਤੀ ਤੋਂ ਲੰਬੇ ਹੋਣ ਨੂੰ ਤਿਆਰ ਜਿੰਨੂੰ ਜ਼ਿਲ੍ਹਾ ਯੋਜਨਾ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਜਗਰਉਪ ਸਿੰਘ ਸੇਖਵਾਨ ਨੇ ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ੍ਰੀ ਸੁਨੀਲ ਅਰੋੜਾ ਦੀ ਹੋਈ ਸ਼ਾਨਦਾਰ ਜਿੱਤ ਲਈ ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਅਤੇ ਵਲੰਟੀਅਰਾਂ ਨੂੰ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਲੁਧਿਆਣਾ ਪੱਛਮੀ ਹਲਕੇ ਦੇ ਲੋਕਾਂ ਨੇ ਇੱਕ ਇਮਾਨਦਾਰ ਅਤੇ ਨੇਕ ਇਨਸਾਨ ਨੂੰ ਚੁਣ ਕੇ ਸਹੀ ਫੈਸਲਾ ਲਿਆ ਹੈ। ਇਸ ਮੌਕੇ ਤੇ ਜਗਰੂਪ ਸਿੰਘ ਸੇਖਵਾ ਨੇ ਢਾੜੀਵਾਲ ਨਗਰ ਕਾਉਂਸਲ ਵਿਖੇ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਅਤੇ ਢਾੜੀਵਾਲ ਬਾਸਟਾਨ ਵਿਖੇ ਲੱਗੂ ਵੰਡੇ ਜਦੋਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਇੱਕ ਚਿੱਠੀ ਵਾਇਰਲ ਹੋਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਆਖਿਆ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਖੁੱਲਾ ਮੇਰਾ ਚੈਲੰਜ ਹੈ ਅਤੇ ਆਖਿਆ ਕਿ ਜਗਾ ਵੀ ਤੁਹਾਡੀ ਟਾਈਮ ਵੀ ਤੁਹਾਡੀ ਜਦੋਂ ਮਰਜ਼ੀ ਮਿਲਦਾ ਖੁੱਲੀ ਡਿਬੇਟ ਕਰਕੇ ਵੇਖ ਲਓ ਪਿਛਲੇ ਸਮੇਂ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਜਿੰਨੇ ਕੋਈ ਕੰਮ ਕਰਵਾਏ ਹਨ ਉਹ ਤੁਹਾਡੇ ਸਾਹਮਣੇ ਹਨ ਅਤੇ ਜਿੰਨੇ ਅਸੀਂ ਕੰਮ ਕਰਵਾਏ ਹਨ ਪ੍ਰਤਾਪ ਸਿੰਘ ਬਾਜਵਾ ਨੇ ਉਸ ਦਾ ਚੌਥਾ ਹਿੱਸਾ ਕੰਮ ਵੀ ਨਹੀਂ ਕਰਵਾਇਆ ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਰੇਂ ਗੁਗਲ ਵਾਇਸ ਨਗਰ ਕੌਂਸਲ ਪ੍ਰਧਾਨ ਦੀਪਕ ਮਹਾ ਰਿੰਟੂ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਸਰਪੰਚ ਅਤੇ ਕੌਂਸਲਰਾਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪਾਰਟੀ ਦੇ ਵਰਕਰ ਮੌਜੂਦ ਸਨ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸਿੱਤੇ ਲੇਡੀ ਸੂਟ ਰੈਡੀमेड ਸੂਟ ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣਾ ਜਿਮਨੀ ਚੌਂਕ ਵਿੱਚ ਜਿੱਤ ਤੇ ਜਿੱਥੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਉੱਥੇ ਸਾਡੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਅਨਥਕ ਮਿਹਨਤ ਕੀਤੀ ਔਰ ਉਹਦੇ ਨਾਲ ਨਾਲ ਸਾਡੇ ਜਿੰਨੇ ਪਾਰਟੀ ਦੇ ਵਲੰਟੀਅਰ ਸੀਗੇ ਸਾਡੇ ਜਿੰਨੇ ਮਨਿਸਟਰ ਸਹਿਬਾਨ ਐਮਐਲਏ ਸਹਿਬਾਨ ਚੇਅਰਮੈਨ ਸਹਿਬਾਨ ਔਰ ਪਾਰਟੀ ਦੇ ਉਤੇਦਾਰ ਸਹਿਬਾਨ ਇਹਨਾਂ ਸਾਰਿਆਂ ਨੇ ਇੱਕ ਬੜੇ ਕਲੈਕਟਿਵ ਐਫਰਟਸ ਕੀਤੇ ਇੱਕ ਟੀਮਵਰਕ ਦੇ ਨਾਲ ਜਿਹੜਾ ਵਾ ਇਹ ਪਾਰਟੀ ਨੇ ਬਹੁਤ 3 ਮਹੀਨੇ ਤੋਂ ਜਿਹੜੀ ਆ ਸਿਰ ਤੋੜ ਮਿਹਨਤ ਕੀਤੀ ਆ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜਾ ਸਾਡੇ ਵਰਕਰਾਂ ਦੇ ਹੌਸਲੇ ਨਹੀਂ ਡੋਲੇ ਔਰ ਉਹਨਾਂ ਦਿਨ ਰਾਤ ਇਹ ਕੀਤਾ ਜਿਹਦਾ ਫਲ ਜਿਹੜਾ ਵਾ ਉਹ ਸਾਨੂੰ ਮਿਲਿਆ ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਕੈਂਡੀਡੇਟ ਸੀ ਸ਼੍ਰੀ ਸੰਜੀਵ अरोड़ा ਜੀ ਜਿਹੜੇ ਮੌਜੂਦਾ ਐਮਪੀ ਸੀ ਉਹਨਾਂ ਦਾ ਜਿਹੜਾ ਅਕਸ ਸੀਗਾ ਉਹ ਬਹੁਤ ਸਾਫ਼ ਸੁਥਰਾ ਇਮਾਨਦਾਰੀ ਵਾਲਾ ਔਰ ਕੰਮ ਕਰਨ ਵਾਲਾ ਸੀਗਾ ਉਹਦਾ ਵੀ ਪਾਰਟੀ ਨੂੰ ਜਿਹੜਾ ਵਾ ਬੜਾ ਵੱਡਾ ਫਾਇਦਾ ਜਿਹੜਾ ਮਿਲਿਆ ਵਾ ਔਰ ਆਉਣ ਵਾਲੇ ਸਮੇਂ 'ਚ ਇਹ ਇੱਕ ਸੈਮੀਫਾਈਨਲ ਸੀ ਪੰਜਾਬ ਦਾ ਔਰ ਆਉਣ ਵਾਲੇ ਸਮੇਂ 'ਚ ਜਿੱਥੇ ਲੁਧਿਆਣੇ ਦੇ ਲੋਕਾਂ ਦੇ ਜਿਹੜੇ ਆ ਉਹ ਬਹੁਤ ਉਹਨਾਂ ਨੂੰ ਇਹਦਾ ਫਾਇਦਾ ਮਿਲੇਗਾ ਔਰ ਪੰਜਾਬ ਦੇ ਵਿੱਚ ਹੀ ਜਿਹੜਾ ਵਾ ਇੱਕ ਬੜਾ ਅੱਛਾ ਮੈਸੇਜ ਜਿਹੜਾ ਉਹ ਚੱਲਿਆ ਗਿਆ ਔਰ ਦੂਸਰਾ ਜਿਹੜੀ ਖਾਸ ਕਰਕੇ ਪੰਜਾਬ ਨਾਲੋਂ ਵੀ ਮੈਂ ਵੱਡੀ ਕਵਾਂਗਾ ਕਿ ਜਿਹੜੀ ਗੁਜਰਾਤ ਦੇ ਵਿੱਚ ਬਾਏ ਇਲੈਕਸ਼ਨ ਤੇ ਵਿੱਚ ਇੱਕ ਵੱਡੀ ਜੇਤ ਆਮ ਆਦਮੀ ਪਾਰਟੀ ਨੇ ਦਰਜ ਕੀਤੀ ਆ ਬੀਜਪੀ ਦੇ ਘੜ ਦੇ ਵਿੱਚ ਬੀਜਪੀ ਦੀ ਸਰਕਾਰ ਦੇ ਵਿਰੋਧ ਚ ਆਮ ਆਦਮੀ ਪਾਰਟੀ ਦਾ ਉੱਥੋਂ ਐਮਐਲਏ ਜਿਹੜਾ ਵਾ ਸਾਡੇ ਗੋਪਾਲ ਟਾਲੀਆ ਜੀ ਬਣੇ ਆ ਮੈਂ ਉਹਦੇ ਲਈ ਵੀ ਜਿਹੜਾ ਵਾ ਗੁਜਰਾਤ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜਾ ਵਾ ਬੀਜਪੀ ਦੇ ਘੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਜਿੱਤ ਦਰਜ ਕਰਾਈ ਆ ਔਰ ਇਹ ਤਾਂ ਸਿੱਧ ਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਇੱਕ ਨੈਸ਼ਨਲ ਪਾਰਟੀ ਆ ਅੱਜ ਵੇਖੋ ਪੂਰੇ ਹਿੰਦੁਸਤਾਨ ਚ ਪੰਜ ਜਿਹੜੀਆਂ ਬਾਇਲੈਕਸ਼ਨ ਹੋਈਆਂ ਨੇ ਪੰਜਾਂ ਵਿੱਚੋਂ ਦੋ ਬਾਇਲੈਕਸ਼ਨ ਇੰਡੀਆ ਲੈਵਲ ਤੇ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ ਜਿਹਦਾ ਕਿ ਇੱਕ ਬੜਾ ਵੱਡਾ ਇੱਕ ਸਬੂਤ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਸਿਕਮਾ ਸਾਹਿਬ ਕਿਹੜੇ ਉਹ 3 ਸਾਲ ਦੇ ਕੰਮ ਆ ਪੰਜਾਬ ਸਰਕਾਰ ਦੇ ਜਿਹਦੇ ਕਾਰਨ ਸਮਝਦੇ ਜੇ ਕਿ ਲੋਕਾਂ ਨੇ ਇੱਕ ਵਾਰ ਫੇਰ ਵਿਸ਼ਵਾਸ ਪ੍ਰਗਟ ਕਰਕੇ ਵੱਡੀ ਲੀਡ ਦੇ ਨਾਲ ਸੰਜੀਵ ਰੋੜਾ ਜੀ ਨੂੰ ਜਿਤਾਇਆ ਵਾ ਕਿਹੜੇ ਕੰਮਾਂ ਕਰਨਾ ਦੇਖੋ ਸਭ ਤੋਂ ਪਹਿਲਾਂ ਤੇ ਜਿਹੜੀਆਂ ਅਸੀਂ ਗਰੰਟੀਆਂ ਦਿੱਤੀਆਂ ਸੀ ਸਭ ਤੋਂ ਪਹਿਲਾਂ 300 ਯੂਨਟ ਜਿਹੜੇ ਆਪਾਂ ਬਿਜਲੀ ਦੇ ਮਾਫ ਕੀਤੇ ਆ 80 85% ਲੋਕਾਂ ਦੇ ਜਿਹੜੇ ਆ ਬਿੱਲ ਜ਼ੀਰੋ ਆ ਰਹੇ ਆ ਉਦੇ ਕਰਕੇ ਬਹੁਤ ਵੱਡਾ ਫਾਇਦਾ ਖਾਸ ਕਰਕੇ ਜਿਹੜੇ ਅਰਬਨ ਲੋਕ ਸੀ ਜਿਹੜੇ ਕਿਰਾਏਦਾਰ ਸੀਗੇ ਜਿਨ੍ਹਾਂ ਦਾ ਕੋਈ ਕੈਟਾਗਰੀ ਨਹੀਂ ਬਣਦੀ ਉਹਨਾਂ ਦੇ ਵੀ ਬਿੱਲ ਮਾਫ ਹੋ ਗਏ ਔਰ ਜਿਹੜੇ ਪਰਵਾਸੀ ਸੀ ਉਹਨਾਂ ਦੇ ਬਿੱਲ ਮਾਫ ਹੋ ਗਏ ਫਿਰ ਜਿਹੜੇ ਨੌਕਰੀ ਪੇਸੇ ਵਾਲੇ ਲੋਕ ਸੀ ਉਹਨਾਂ ਦੇ ਵੀ ਬਿੱਲ ਮਾਫ ਹੋਏ ਸੋ ਇਹ ਸਹੂਲਤ ਜਿਹੜੀ ਆ ਬਹੁਤ ਵੱਡੀ ਹਜ਼ਾਰਾਂ ਰੁਪਏ ਜਿਹੜੇ ਲੱਖਾਂ ਰੁਪਏ ਜਿਹੜੇ ਆ ਹਰ ਸਾਲ ਲੋਕਾਂ ਦੇ ਬਚਦੇ ਆ ਨੰਬਰ 1 ਇਹਨੇ ਕੰਮ ਕੀਤਾ ਫਿਰ ਜਿਹੜਾ ਹੈਲਥ ਦੇ ਵਿੱਚ ਕੰਮ ਹੋਇਆ ਪੰਜਾਬ 'ਚ ਔਰ ਖਾਸ ਕਰਕੇ ਲੁਧਿਆਣੇ ਦੇ ਵਿੱਚ ਸੰਜੀਵ अरोड़ा ਜੀ ਨੇ ਜਿਹੜਾ ਡਿਸਟ੍ਰਿਕਟ ਹਸਪੀਟਲ ਆ ਉਹਨੂੰ ਪ੍ਰਾਈਵੇਟ ਨਾਲੋਂ ਵੀ ਬਿਹਤਰ ਕਰ ਦਿੱਤਾ ਫਿਰ ਮੁਹੱਲਾ ਕਲੀਨਿਕ ਥਾਂ-ਥਾਂ ਖੋਲੇ ਆ ਹੈਲਥ ਦੇ ਸੈਕਟਰ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਇਸੇ ਤਰ੍ਹਾਂ ਐਜੂਕੇਸ਼ਨ ਸੈਕਟਰ ਦੇ ਵਿੱਚ ਤੁਸੀਂ ਦੇਖੋ ਲਗਾਤਾਰ 1 ਮਹੀਨਾ ਅਸੀਂ ਸਕੂਲਾਂ 'ਚ ਜਾ ਕੇ ਜਿਹੜਾ ਵਾ ਇਨੋਗਰੇਸ਼ਨ ਕੀਤੀਆਂ ਅਰਬਾਂ ਰੁਪਏ ਤਕਰੀਬਨ 2.5 ਹਜ਼ਾਰ ਕਰੋੜ ਰੁਪਏ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ 'ਚ ਖਰਚਿਆ ਸਾਡੇ ਸਕੂਲਾਂ ਦਾ ਨਵੀਨੀਕਰਨ ਹੋਇਆ ਉਹਦੇ ਵਿੱਚ ਬੱਚਿਆਂ ਦੀ ਆਮਦ ਵਧੀ ਟਾਈਮਲੀ ਟੀਚਰ ਭਰਤੀ ਕੀਤੇ ਗਏ ਪ੍ਰੋਪਰ ਪੜ੍ਹਾਈ ਦਾ ਮਾਹੌਲ ਸਾਡੇ ਸਕੂਲਾਂ ਚ ਬਣਿਆ ਉਹਦਾ ਬੜਾ ਵੱਡਾ ਅਕਸ ਜਿਹੜਾ ਵਾ ਉਹ ਲੋਕਾਂ ਚ ਗਿਆ ਇਹਦੇ ਨਾਲ ਨਾਲ ਜੇ ਮੈਂ ਪਿੰਡੂ ਖੇਤਰ ਦੀ ਗੱਲ ਕਰਾਂ ਤੇ ਅੱਜ ਕੱਲ ਜਿਹੜਾ ਵਾ ਆਪਣਾ ਸੀਜ਼ਨ ਚੱਲ ਰਿਹਾ ਵਾ ਲੋਕ ਝੋਨਾ ਲਾ ਰਹੇ ਆ ਵਕਫਾ ਫਸਲਾਂ ਲਾ ਰਹੇ ਆ ਤੇ 24 ਘੰਟੇ ਬਿਜਲੀ ਖੇਤਾਂ ਚ ਆ ਰਹੀ ਆ ਬੰਬੀਆਂ ਬੰਦ ਕਰਨੀਆਂ ਪੈ ਰੀਆਂ ਕਿਸਾਨਾਂ ਨੂੰ ਫਿਰ ਜਿਹੜੇ ਨਹਿਰੀ ਖਾਲ ਪੱਕੇ ਕੀਤੇ ਆ ਸਿੰਚਾਈ ਦਾ ਪਾਣੀ ਟੀਲ ਤੱਕ ਪਹੁੰਚਾਇਆ ਅਜੇ ਵੀ ਲੋਕ ਜਿਹੜੇ ਆ ਉਹ 1947 ਤੋਂ ਲੈ ਕੇ ਅਜੇ ਤੱਕ ਇਹੋ ਜਿਹਾ ਕੰਮ ਨਹੀਂ ਸੀ ਹੋਇਆ ਸੋ ਲੋਕ ਬਹੁਤ ਤਾਰੀਫ ਕਰ ਰਹੇ ਆ ਔਰ ਖਾਸ ਕਰਕੇ ਜਿਹੜੀ ਨੈਗੇਟਿਵ ਰਾਜਨੀਤੀ ਸੀ ਝੂਠੇ ਪਰਚੇ ਕਰਨ ਦੀ ਉਹ ਖਤਮ ਹੋਈ ਆ ਲੋਕ ਉਹਦੇ ਵੀ ਕਰਕੇ ਰਾਹਤ ਮਹਿਸੂਸ ਕਰ ਰਹੇ ਆ ਕਿ ਕੋਈ ਪਾਰਟੀ ਬਾਜੀ ਕਰਕੇ ਕੋਈ ਝੂਠੇ ਪਰਚੇ ਇੰਨਾ ਤਿੰਨਾਂ ਸਾਢੇ ਤਿੰਨਾਂ ਸਾਲਾਂ 'ਚ ਕਿਤੇ ਦਰਜ ਨਹੀਂ ਹੋਏ ਔਰ ਲੋਕਾਂ ਨੇ ਜਿਹੜੀ ਸ਼ਰਾਫਤ ਦੀ ਰਾਜਨੀਤੀ ਆ ਉਹਨੂੰ ਪਹਿਲ ਦਿੱਤੀ ਆ ਸਰ ਸੋਸ਼ਲ ਮੀਡੀਆ ਤੇ ਦੋ ਚਿੱਠੀਆਂ ਵਾਇਰਲ ਹੋ ਰਹੀਆਂ ਕਿ ਜਿਹੜੇ ਵਿਰੋਧੀ ਧਿਰ ਦੇ ਨੇਤਾ ਕਹਿ ਰਹੇ ਆ ਕਿ ਏ ਨਗਰ ਕੌਂਸਲ ਧਾਰੀਵਾਲ ਤੇ ਕਾਦੀਆਂ ਵਿੱਚੋਂ ਕੋਈ ਪ੍ਰੋਜੈਕਟ ਲੈ ਕੇ ਆਏ ਆ ਉਹਦੇ ਬਾਰੇ ਦੱਸ ਦਿਓ ਜੀ ਉਹਦਾ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਮੈਂ ਤੇ ਸੋਸ਼ਲ ਮੀਡੀਆ ਤੇ ਵੀ ਪਾਇਆ ਸੀ ਕਿ ਜਿਹੜੀ ਚਿੱਠੀ ਮੈਂ ਮੰਤਰੀ ਸਾਹਿਬ ਜਿਹੜੇ ਸਾਡੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਸਿੰਘ ਉਹਨਾਂ ਕੋ 28 ਮਈ ਨੂੰ ਪਾਸ ਕਰਵਾ ਲਈ ਸੀ ਉਹ ਚਿੱਠੀ ਹੁਣ 22 ਜੂਨ ਨੂੰ ਆ ਕੇ ਬਾਜਵਾ ਸਾਹਿਬ ਆਪਣੇ ਸੋਸ਼ਲ ਮੀਡੀਆ ਤੇ ਪਾ ਰਹੇ ਆ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਇਹ ਚਿੱਠੀ ਤੇ ਇੱਕ ਮਹੀਨਾ ਪਹਿਲਾਂ ਹੀ ਆਪਾਂ ਜਿਹੜੀ ਆ ਮੰਤਰੀ ਸਾਹਿਬ ਕੋ ਪਾਸ ਕਰਵਾ ਲਈ ਸੀ ਔਰ ਪ੍ਰਧਾਨ ਜੀ ਲਾਗੇ ਬੈਠੇ ਆ ਸਾਰੀ ਕਮੇਟੀ ਇੱਥੇ ਬੈਠੀ ਆ ਸਾਰਿਆਂ ਨੂੰ ਪਤਾ ਸਾਰੀਆਂ ਵਕ ਵਕ ਅਖਬਾਰਾਂ ਤੇ ਇਹਦੀ ਕਵਰੇਜ ਹੋਈ ਆ ਬਾਕੀ ਜਿਹੜਾ ਕਾਦੀਆਂ ਵਾਲੇ ਸੀਵਰੇਜ ਦੀ ਗੱਲ ਆ ਤੇ ਉਹ ਵੀ ਮੈਂ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਂ ਨੂੰ 8 ਜਨਵਰੀ ਨੂੰ ਮਿਲਿਆ ਸੀ ਔਰ ਇਹ ਮੈਂ ਦੋ ਮੰਗਾ ਸਭ ਤੋਂ ਪਹਿਲਾਂ ਉਹਦੇ ਚ ਰੱਖੀਆਂ ਸੀ ਕਿ ਜਿਹੜਾ ਧਾਰੀਵਾਲ ਔਰ ਕਾਦੀਆਂ ਦਾ ਸੀਵਰੇਜ ਆ ਇਹ ਪਾਸ ਹੋਣਾ ਚਾਹੀਦਾ ਤੇ ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਜੇ ਇਹ ਸੀਵਰੇਜ ਪਾਸ ਹੀ ਕਰਾਉਣਾ ਸੀ ਤੇ ਪਿਛਲੇ 5 ਸਾਲ ਤੁਹਾਡੀ ਸਰਕਾਰ ਸੀ ਉਤੋਂ ਪਹਿਲਾਂ ਵੀ ਤੁਸੀਂ 4 ਵਾਰ ਐਮ.ਐਲ.ਏ ਰਹੇ ਹੋ 2 ਵਾਰ ਮੈਂਬਰ ਪਾਰਲੀਮੈਂਟ ਰਹੇ ਹੋ ਉਦੋਂ ਕਿਉਂ ਨਹੀਂ ਪਾਸ ਕਰਵਾਇਆ ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹ ਸੀਵਰੇਜ ਦਾ ਪ੍ਰੋਜੈਕਟ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੀ ਮਾਨਗੀ ਨੇ ਪਾਸ ਕੀਤਾ ਔਰ ਸਾਡੇ ਜਿਹੜੇ ਸਥਾਨਿਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਜੀ ਉਹਨਾਂ ਦੇ ਐਫਰਟਸ ਦੇ ਨਾਲ ਉਹਨਾਂ ਦੀ ਪਰਸਨਲ ਹੈਲਪ ਦੇ ਨਾਲ ਜਿਹੜਾ ਵਾ ਇਹ ਪਾਸ ਹੋਇਆ ਇੱਕ ਮੈਂ ਅਖੀਰ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਚੈਲੰਜ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਕੰਮ ਦਾ ਵੇਰਵਾ ਲੈ ਕੇ ਆਜੋ ਤੇ ਜੋ ਸੇਖਵਾ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਆ ਮੈਂ ਉਹਦਾ ਵੇਰਵਾ ਲੈ ਕੇ ਆ ਜੰਨਾ ਜਗ੍ਹਾ ਤੁਹਾਡੀ ਹੋਊਗਾ ਸਮਾਂ ਤੁਹਾਡਾ ਹੋਊਗਾ ਸਥਾਨ ਤੁਹਾਡਾ ਹੋਊਗਾ ਮੈਂ ਓਪਨ ਡਿਬੇਟ ਕਰਨ ਲਈ ਤਿਆਰ ਹਾਂ ਕਿ ਜੇ ਚੌਥੇ ਹਿੱਸੇ 'ਚ ਵੀ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਉਹਦੇ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਹੋਣ ਤੇ ਮੈਂ ਰਾਜਨੀਤੀ ਤੋਂ ਲੰਬੇ ਹੋਣ ਨੂੰ ਤਿਆਰ ਜਿੰਨਾ ਕੰਮ ਮੇਰੇ ਸਵਰਗੀ ਪਿਤਾ ਜੀ ਜਹੈਦਾਰ ਸੇਵਾ ਸਿੰਘ ਸੇਕਵਾਨ ਨੇ ਕਾਦੀਆਂ 'ਚ ਕਰਾਇਆ ਚਾਹੇ ਉਹ ਜਿਹੜਾ ਮਸੀਹ ਆਪਣਾ ਐਂਧਿਆ ਜਮਾਤ ਦੇ ਵਿੱਚ ਜਿਹੜਾ ਸੀਵਰੇਜ ਪਾਇਆ ਗੰਦਾ ਨਾਲਾ ਜਿਹੜਾ ਪੂਰਕੇ ਉੱਥੇ ਕਾਦੀਆਂ ਚ ਬਾਈਪਾਸ ਬਣਾਇਆ ਕਾਦੀਆਂ ਦੀਆਂ ਗਲੀਆਂ ਨਾਲੀਆਂ ਬਣਾਈਆਂ ਬਾਜਵਾ ਸਾਹਿਬ ਦੇ ਤੇ ਜਿਹੜੇ ਆਪਣੇ ਘਰ ਨੂੰ ਗਲੀ ਲੱਗਦੀ ਉਹਦੀ ਇੰਟਰਲੌਕ ਅਸੀਂ ਲਾਈ ਸੀ ਆਪਣੀ ਸਰਕਾਰ ਹੋਰ ਵੀ ਜਿਹੜਾ ਹੱਡੋ ਰੋੜਾ ਸੀ ਕਾਦੀਆਂ ਤੋਂ ਅਸੀਂ ਚਕਾਇਆ ਸੀ ਹੁਣ ਵੀ ਜਿੰਨੀਆਂ ਸੜਕਾਂ ਕਾਦੀਆਂ ਸ਼ਹਿਰ ਦੀਆਂ ਪਿਛਲੇ 8 ਸਾਲ ਤੋਂ ਰਿਪੇਅਰ ਨਹੀਂ ਸੀ ਹੋਈਆਂ ਬਾਜਵਾ ਸਾਹਿਬ ਆਪਣੇ ਭਰਾ ਨੂੰ ਪੁੱਛ ਲੈਣ ਜਿਹੜਾ 5 5 ਸਾਲ ਉਥੋਂ ਐਮਐਲਏ ਰਿਆ ਉਹਨਾਂ ਦੇ ਧਰਮ ਪਤਨੀ ਨੂੰ ਪੁੱਛ ਲੈਣ ਜਿਹੜੀ 5 ਸਾਲ ਐਮਐਲਏ ਰਹੀ ਆਪੇ ਮੈਂਬਰ ਪਾਰਲੀਮੈਂਟ ਰਹਿ ਤੁਸੀਂ ਤਾਂ ਕਾਦੀਆਂ ਦੀਆਂ ਸੜਕਾਂ ਨਹੀਂ ਰਿਪੇਅਰ ਕਰਾ ਸਕੇ ਉਹ ਵੀ 8-10 ਸਾਲ ਬਾਅਦ ਮੈਂ ਆ ਨਿੱਜੀ ਦਖਲ ਕਰਕੇ ਜਿਹੜਾ ਵਾ ਉਹ ਤੁਸੀਂ ਜਾ ਕੇ ਵੇਖ ਸਕਦੇ ਹੋ ਕਾਦੀਆਂ ਦੀਆਂ ਸ਼ਹਿਰ ਦੀਆਂ ਸੜਕਾਂ ਰਿਪੇਅਰ ਹੋ ਰਹੀਆਂ ਨਾ ਧਾਰੀਵਾਲ ਸ਼ਹਿਰ 'ਚ ਕੋਈ ਕੰਮ ਹੋਇਆ ਆ ਡੱਡਵਾ ਰੋਡ ਆ ਇਹ ਪਿਛਲੇ 10 ਸਾਲ ਤੋਂ ਕਿਸ ਨੇ ਇਹਦੀ ਥਾਰ ਨਹੀਂ ਲਈ ਉਹ ਵੀ ਆ ਕੇ ਅਸੀਂ ਹੁਣ ਬਣਾ ਰਹੇ ਆਂ ਸ਼ਹਿਰ ਵਾਲੀ ਰੋਡ ਵੀ ਅਸੀਂ ਹੁਣ ਬਣਾਵਾਂਗੇ ਮੈਂ ਓਪਨ ਚੈਲੰਜ ਕਰਦਾ ਬਾਜਵਾ ਸਾਹਿਬ ਨੂੰ ਜਿੱਥੇ ਕਹਿਣ ਕਿ ਮੈਂ ਉਹਨੂੰ ਤਿਆਰ ਆ ਮੇਰੇ ਨਾਲ ਡਿਬੇਟ ਕਰਕੇ ਵੇਖ ਲੈਣ ਕਿ ਇਹਨਾਂ ਨੇ ਕੀ ਕੀਤਾ ਕਾਦੀਆਂ ਹਲਕੇ ਲਈ ਤੇ ਸੇਖਵਾ ਪਰਿਵਾਰ ਨੇ ਕੀ ਕੀਤਾ